ਪੰਜਾਬ ਅੰਦਰ ਆਏ ਹੜ੍ਹਾਂ ਦੌਰਾਨ ਜਿੱਥੇ ਪੰਜਾਬ ਦੇ ਲੋਕਾਂ ਵੱਲੋਂ ਵੱਧ ਚੜ੍ਹ ਕੇ ਸੇਵਾ ਕੀਤੀ ਜਾ ਰਹੀ, ਉੱਥੇ ਸਕੂਲਾਂ ਵੱਲੋਂ ਵੀ ਵੱਧ ਚੜ੍ਹ ਕੇ ਜਿਹੜੀ ਆ ਸੇਵਾ ਕੀਤੀ ਜਾ ਰਹੀ ਹੈ। ਇੱਥੇ ਮਹਿਤਾ ਚੌਂਕ ਦੇ ਬਹੁਤ ਮਸ਼ਹੂਰ ਸਕੂਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜਿਹੜਾ ਸਕੂਲ ਨੇ, ਉਹਨਾਂ ਦੇ ਮੈਨੇਜਮੈਂਟ ਵੱਲੋਂ ਜਿਹੜਾ ਵਾ ਇੱਕ ਪਰਿਵਾਰ ਵੱਲੋਂ ਬਹੁਤ ਵੱਡੀ ਜਿਹੜੀ ਸੇਵਾ ਜਿਹੜੀ ਕੀਤੀ ਜਾ ਰਹੀ ਆ। ਜਿੱਥੇ ਹੜ੍ਹਾਂ ਦੇ ਵਿੱਚ ਰਾਸ਼ਨ ਦੀ ਜ਼ਰੂਰਤ ਹੈ, ਉੱਥੇ ਬਿਸਤਰਿਆਂ ਦੀ ਤੇ ਹੋਰ ਸਾਜ਼ੋ ਸਮਾਨ ਦੀ ਜ਼ਰੂਰਤ ਹੈ, ਜੋ ਕਿ ਬਹੁਤ ਵੱਡੇ ਪੱਧਰ ਤੇ ਸਮਾਨ ਜਿਹੜਾ ਵਾ ਲੈ ਕੇ ਜਾਇਆ ਜਾ ਰਿਹਾ ਹੈ। ਤੇ ਗੱਲਬਾਤ ਕਰਦੇ ਹਾਂ ਸਕੂਲ ਦੇ ਪ੍ਰਿੰਸੀਪਲ ਜੀ ਨਾਲ। ਸਰ, ਜੋ ਅੱਜ ਸਮਾਨ ਲੈ ਕੇ ਜਾ ਰਹੇ, ਇਹਦੇ ਬਾਰੇ ਕੀ ਆਪਣਾ ਮੈਸੇਜ ਦੇਣਾ ਚਾਹੋਗੇ, ਕੀ ਸਾਂਝਾ ਕਰਨਾ ਚਾਹੋਗੇ ਗੱਲਬਾਤ?
ਮੈਸੇਜ ਇਹੋ ਹੀ ਦੇਣਾ ਚਾਹੁੰਦਾ ਹਾਂ ਕਿ ਜੀ ਮੈਂ ਲਾਸਟ ਵੀਕ ਸ਼੍ਰੀ ਦਮਦਮੀ ਟਕਸਾਲ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਜੋ ਉਹਨਾਂ ਦੀ ਰਹਿਨੁਮਾਈ ਹੇਠ ਗੱਗੋਮਾਹਲ ਪਿੰਡ ਲਾਗੇ ਬਾਜਵਾ ਪਿੰਡ ਦੇ ਜਿਹੜਾ ਰਮਦਾਸ ਜੀ ਰੋਡ ਤੇ ਕੈਂਪ ਚਲਾਇਆ ਜਾ ਰਿਹਾ, ਉਸ ਕੈਂਪ ਨੂੰ ਵਿਜ਼ਿਟ ਕਰਨ ਦਾ ਮੈਨੂੰ ਮੌਕਾ ਮਿਲਿਆ। ਉੱਥੇ ਜਾ ਕੇ ਮੈਂ ਦੇਖਿਆ ਜੋ ਸੇਵਾਵਾਂ ਇਹਨਾਂ ਵੱਲੋਂ ਦਿਨ ਰਾਤ ਚਲਾਈਆਂ ਜਾ ਰਹੀਆਂ ਹਨ, ਹੜ੍ਹ ਪੀੜਤਾਂ ਨੂੰ ਲੈ ਕੇ ਉਹਨਾਂ ਦੀ ਮੁਸ਼ਕਲ ਇਹਨਾਂ ਨੇ ਸਮਝੀ ਆ। ਜਿਨ੍ਹਾਂ ਥਾਵਾਂ ਤੱਕ ਜੋ ਮੈਂ ਕਹੂੰਗਾ ਕਿ ਸੰਸਥਾਵਾਂ ਜੋ ਅਸੀਂ ਦੇਖ ਰਹੇ ਹਾਂ ਦੂਰੋਂ ਦੂਰੋਂ ਆ ਰਹੀਆਂ ਨੇ, ਉਹ ਵੀ ਨਹੀਂ ਪਹੁੰਚ ਪਾ ਰਹੀਆਂ, ਇਹਨਾਂ ਨੇ ਉਸ ਤੱਕ ਪਹੁੰਚ ਕੀਤੀ ਹੈ। ਕਿਵੇਂ ਪਹੁੰਚ ਕੀਤੀ ਹੈ? ਇਹਨਾਂ ਕੋਲ ਆਪਣੇ ਟਰੈਕਟਰ ਨੇ, ਇਹਨਾਂ ਕੋਲ ਆਪਣੀ ਮਸ਼ੀਨਰੀ ਹੈ, ਜਿੱਥੇ ਤੱਕ ਗੱਡੀਆਂ ਨਹੀਂ ਜਾ ਸਕਦੀਆਂ, ਇਹ ਪੈਦਲ ਤੁਰ ਕੇ ਗਏ ਆ, ਠੀਕ ਹੈ, ਚਿੱਕੜ ਵਿੱਚੋਂ ਵੀ ਲੰਘੇ ਆ, ਕੱਚਿਆਂ ਰਾਹਾਂ ਤੇ ਵੀ ਗਏ ਆ, ਉਹਨਾਂ ਪਰਿਵਾਰਾਂ ਤੱਕ ਇਹਨਾਂ ਨੇ ਜਿਹੜੀ ਆ ਉਹ ਪਹੁੰਚ ਕੀਤੀ। ਸਾਰੀਆਂ ਸੇਵਾਵਾਂ ਉੱਥੇ ਚੱਲਦੀਆਂ ਦੇਖੀਆਂ ਤੇ ਫਿਰ ਉਸ ਵੇਲੇ ਮੇਰੇ ਮਨ ਵਿੱਚ ਵੀ ਹੋਇਆ ਕਿ ਮੈਨੂੰ ਵੀ ਆਪਣੇ ਸਕੂਲ ਵੱਲੋਂ ਜਿਹੜਾ ਆ ਉਹ ਯੋਗਦਾਨ ਦਮਦਮੀ ਟਕਸਾਲ ਦੇ ਜਿਹੜੇ ਇਸ ਚੱਲਦੇ ਹੋਏ ਮਨੋਰਥ ਦੇ ਨਾਲ ਮੈਨੂੰ ਵੀ ਚੱਲਣਾ ਚਾਹੀਦਾ। ਫਿਰ ਮੈਂ ਸਕੂਲ ਦੇ ਜਿਹੜੇ ਆਪਣੇ ਮਾਤਾ ਪਿਤਾ ਨੇ, ਸਕੂਲ ਦਾ ਸਟਾਫ, ਡਰਾਈਵਰ, ਹੋਰ ਮੇਰੇ ਪਰਿਵਾਰ ਜਿਹੜੇ ਨੇ ਇੱਥੇ ਮਹਿਤੇ ਚੌਂਕ ਜਾਂ ਲਾਗੇ ਛਾਗੇ ਜਿਹੜੇ ਮੇਰੇ ਪਰਿਵਾਰ ਦੇ ਨੋਨ ਨੇ, ਮੈਂ ਉਹਨਾਂ ਸਾਰਿਆਂ ਅੱਗੇ ਬੇਨਤੀ ਕੀਤੀ ਕਿ ਐਵੇਂ ਉੱਥੇ ਇੱਕ ਬਹੁਤ ਹੀ ਜਿਹੜਾ ਸ਼ਲਾਘਾਯੋਗ ਜਿਹੜਾ ਕੈਂਪ ਜਿਹੜਾ ਆ ਉਹ ਚਲਾਇਆ ਜਾ ਰਿਹਾ। ਉਸ ਕੈਂਪ ਦੇ ਵਿੱਚ ਸਾਨੂੰ ਵੀ ਸਾਰਿਆਂ ਨੂੰ ਰਲ ਕੇ ਜਿਹੜਾ ਆ ਉਹ ਯੋਗਦਾਨ ਪਾਉਣਾ ਚਾਹੀਦਾ ਹੈ। ਸੋ ਇਸ ਕਰਕੇ ਜਿਹੜਾ ਆ ਹੁਣ ਅੱਜ ਜੋ ਤੁਸੀਂ ਅੱਜ ਦੇਖ ਰਹੇ ਹੋ, ਇਹ ਉਹ ਸਕੂਲ ਜਿਹੜੇ ਸਾਡੇ ਸਕੂਲ ਦੇ ਮਾਤਾ ਪਿਤਾ ਨੇ, ਜਿਹੜੇ ਬੱਚੇ ਸਕੂਲ 'ਚ ਪੜ੍ਹਦੇ ਨੇ, ਮੇਰੇ ਸਕੂਲ ਦੇ ਜਿਹੜੇ ਸਟਾਫ ਮੈਂਬਰ ਨੇ, ਜੋ ਮਾਤਾ ਪਿਤਾ ਜਾਂ ਹੋਰ ਪਰਿਵਾਰ ਜਿਹੜੇ ਮੇਰੇ ਨਾਲ ਡਾਇਰੈਕਟ ਤੌਰ ਤੇ ਜੁੜੇ ਹੋਏ ਨੇ, ਉਹਨਾਂ ਸਾਰਿਆਂ ਨੇ ਇਹ ਆਪਣੀ ਸ਼ਰਧਾ ਦੇ ਨਾਲ ਜਿਹੜੀ ਆ ਸੇਵਾ ਪਾਈ ਹੋਈ ਹੈ। ਇਹਦੇ ਵਿੱਚ ਰਾਸ਼ਨ ਆ, ਬਿਸਤਰੇ ਨੇ, ਕੱਪੜੇ ਨੇ, ਕੈਟਾਗਰੀ ਵਾਈਜ਼ ਵੀ ਕੁਝ ਕੀਤੇ ਹੋਏ ਨੇ। ਜੋ ਜੋ ਵੀ ਮੈਕਸਿਮਮ ਜਿਹੜੀ ਉਹ ਸ਼ਰਧਾ ਉਹ ਪਾਉਣੀ ਸੀ ਉਹ ਪਾਏ, ਉਹਨਾਂ ਨੇ ਭੇਜੀ ਆ। 20,000 ਦੀ ਜਿਹੜੀ ਰਾਸ਼ੀ ਆ ਉਹ ਜਿਹੜੀ ਆ ਮੈਂ ਨਕਦ ਜਿਹੜੀ ਆ ਉਹ ਬਾਬਾ ਜੀ ਹੁਣਾਂ ਨੂੰ ਦਿੱਤੀ ਹੋਈ।
ਸੋ ਗੱਲਬਾਤ ਕਰਦੇ ਹਾਂ ਸਰਦਾਰ ਸਾਹਿਬ ਸਿੰਘ ਜੀ ਬਾਬਾ ਜੀ ਨਾਲ ਕਿ ਬਾਬਾ ਜੀ, ਇਹ ਕੀ ਕਹਿਣਾ ਚਾਹੋਗੇ ਸਕੂਲ ਦੇ ਇਸ ਯੋਗ ਉਪਰਾਲੇ ਵੱਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸੀਨੀਅਰ ਸੈਕੰਡਰੀ ਸਕੂਲ, ਪਿੰਡ ਚੁੰਗ, ਇਹਨਾਂ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਤੇ ਉਪਰਾਲਾ ਕੀ ਸੀ ਵੀ ਜਦੋਂ ਅਸੀਂ ਉੱਥੇ ਕੈਂਪ ਸਥਾਪਿਤ ਕੀਤਾ ਦਮਦਮੀ ਟਕਸਾਲ ਜਥੇਬੰਦੀ ਵੱਲੋਂ ਅਤੇ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ, ਤਾਂ ਇਹਨਾਂ ਦਾ ਨਾਲ ਸਾਡੇ ਨਾਲ ਸਟਾਫ ਵੀ ਗਏ, ਸਰਦਾਰ ਜੀ ਆਪ ਵੀ ਗਏ ਅਤੇ ਹੋਰ ਇਹਨਾਂ ਦੇ ਜਿਤਨੇ ਵੀ ਨਿਕਟਵਰਤੀ ਸਨ, ਉਹਨਾਂ ਨੇ ਜਾ ਕੇ ਸਾਡੇ ਨਾਲ ਉਹਨਾਂ ਲੋਕਾਂ ਦੇ ਹਾਲਾਤ ਆਪ ਵੇਖੇ। ਸੋ ਹਮੇਸ਼ਾ ਹੀ ਇਹ ਦਮਦਮੀ ਟਕਸਾਲ ਦੇ ਨਾਲ ਜਿਤਨੇ ਵੀ ਸਾਡੇ ਕਾਰਜ ਹੁੰਦੇ ਆ, ਭਾਵੇਂ ਸਾਲਾਨਾ ਜੋੜ ਮੇਲੇ ਹੁੰਦੇ ਆ, ਉਹਨਾਂ ਵਿੱਚ ਵੀ ਬਹੁਤ ਵੱਡਾ ਯੋਗਦਾਨ ਪਾਉਂਦੇ ਆ। ਅੱਜ ਵੀ ਇਹਨਾਂ ਨੇ 20,000 ਰੁਪਏ ਨਗਦ ਅਤੇ ਰਾਸ਼ਨ ਅਤੇ ਕੱਪੜਾ ਬਹੁਤ ਵੱਡੀ ਤਾਦਾਦ ਵਿੱਚ, ਕਿਉਂਕਿ ਅਸੀਂ ਗਏ ਸੀ ਉਹਨਾਂ ਪਰਿਵਾਰਾਂ ਤੱਕ, ਇੱਕ ਗਿੱਲਾਂ ਪਿੰਡ ਦੇ ਪਰਲੀ ਸਾਈਡ ਡੇਰੇ ਹੈ, ਉਹਨਾਂ ਦੇ ਕੋਲ ਬਿਸਤਰੇ ਤੱਕ ਵੀ ਨਹੀਂ। ਤੇ ਉਦੋਂ ਪ੍ਰਿੰਸੀਪਲ ਸਾਹਿਬਾਨ ਆਪ ਗਏ ਸੀ ਸਾਡੇ ਨਾਲ, ਤਾਂ ਵੇਖਿਆ ਵੀ ਉੱਥੇ ਬਿਸਤਰਿਆਂ ਦੀ ਬੜੀ ਘਾਟ ਹੈ, ਉਹਨਾਂ ਕੋਲ ਤਾਂ ਸੌਣ ਵਾਸਤੇ ਕਹਿ ਮੰਜੇ ਤੱਕ ਵੀ ਨਹੀਂ ਹੈਗੇ। ਸੋ ਇਸੇ ਮੁਸ਼ਕਲ ਨੂੰ ਇਹਨਾਂ ਨੇ ਮਹਿਸੂਸ ਕੀਤਾ। ਅੱਜ ਉਹਨਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਬੰਦੇ ਦੇ ਰਾਤਰੀ ਦੇ ਸਮੇਂ ਜਿਹੜੇ ਬਿਸਤਰੇ ਆਦਿਕ ਹੈ, ਕੱਪੜੇ ਆਦਿਕ ਹਨ, ਕੰਬਲ ਆਦਿਕ ਹਨ, ਉਹ ਬਹੁਤ ਵੱਡੀ ਮਾਤਰਾ ਦੇ ਵਿੱਚ ਇਹ ਇਹਨਾਂ ਨੇ ਉੱਥੇ ਡੋਨੇਟ ਕਰਨੇ ਆ। ਇਹ ਸਾਡੇ ਨਾਲ ਅੱਜ ਜਾ ਰਹੇ ਆ ਉੱਥੇ, ਤੇ ਅਸੀਂ ਪਰਿਵਾਰਾਂ ਤੱਕ ਇਹਨਾਂ ਦਾ ਸਾਰਾ ਸਟਾਫ ਜਿਹੜਾ ਸਕੂਲ ਦਾ ਨਾਲ ਪੁੱਜੂਗਾ, ਤੇ ਅਸੀਂ ਪਰਿਵਾਰਾਂ ਤੱਕ ਆਪਾਂ ਜਿਹੜੇ ਆਪ ਹੀ ਇਹ ਵੀ ਦੇ ਕੇ ਜਾਣਗੇ, ਸਾਡੇ ਸਿੰਘ ਜਿਹੜੇ ਨਾਲ ਜਾਣਗੇ, ਕਿੱਥੇ ਕਿੱਥੇ ਕਿਸੇ ਨੂੰ ਜ਼ਰੂਰਤ ਹੈ। ਸੋ ਇਹਨਾਂ ਦਾ ਬਹੁਤ ਬਹੁਤ, ਸਰਦਾਰ ਤੇਜਵੀਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਮਹਾਨ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਇਆ। ਮੈਂ ਸਮੁੱਚੇ ਸਿੱਖਾਂ ਨੂੰ, NRI ਵੀਰਾਂ ਨੂੰ ਦੁਬਾਰਾ ਫਿਰ ਬੇਨਤੀ ਕਰਨਾ ਚਾਹੂੰਗਾ ਕਿ ਆਪਾਂ ਇਸ ਆਫਤ ਦੀ ਘੜੀ ਦੇ ਵਿੱਚ ਜਿਹੜੇ ਲੋਕ ਪ੍ਰਭਾਵਿਤ ਹੋਏ ਆ, ਉਹਨਾਂ ਦੀ ਵੱਧ ਚੜ੍ਹ ਕੇ ਮਦਦ ਕਰੀਏ। ਜਿੱਥੇ ਡੀਜ਼ਲ ਦੀ ਲੋੜ ਹੈ, ਉੱਥੇ ਡੀਜ਼ਲ ਪਹੁੰਚਾਈਏ। ਜਿੱਥੇ ਬੰਨ੍ਹ ਬੰਨ੍ਹਣ ਵਾਸਤੇ ਕੋਈ ਸਮੱਗਰੀ ਚਾਹੀਦੀ ਹੈ, ਉੱਥੇ ਆਪਾਂ ਸਾਰਿਆਂ ਨੇ ਇਸ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਣਾ। ਤੇ ਸਾਨੂੰ ਅੱਜ ਸਾਰਿਆਂ ਨੂੰ ਲੋੜ ਹੈ ਕਿ ਅੱਜ ਮਨੁੱਖਤਾ ਦੇ ਉੱਤੇ ਏਡੀ ਵੱਡੀ ਆਫਤ ਆਈ ਹੈ, ਆਪਾਂ ਸਾਰੇ ਉਹਨਾਂ ਲੋਕਾਂ ਦੇ ਵਾਸਤੇ ਅੱਗੇ ਆਈਏ ਤੇ ਵੱਧ ਚੜ੍ਹ ਕੇ ਉਹਨਾਂ ਦੀ ਮਦਦ ਕਰੀਏ।
ਸਾਡੇ ਅੱਜ ਬਹੁਤ ਵੱਡੇ ਰਾਹਤ ਕਾਰਜਾਂ ਦੇ ਵਿੱਚ ਸਾਥ ਦੇ ਰਹੇ ਨੇ ਸਰਦਾਰ ਤੇਜਵੀਰ ਸਿੰਘ ਜੀ ਤੇ ਇਹਨਾਂ ਦੇ ਪਰਮ ਮਿੱਤਰ ਹਰਸ਼ਦੀਪ ਸਿੰਘ ਰੰਧਾਵਾ ਜੀ ਸਾਡੇ ਨਾਲ ਮੌਜੂਦ ਨੇ। ਆਓ ਗੱਲਬਾਤ ਕਰਦੇ ਹਾਂ। ਰੰਧਾਵਾ ਸਾਹਿਬ, ਜੋ ਅੱਜ ਵੱਡੀ ਖੇਪ ਲੈ ਕੇ ਜਾ ਰਹੇ ਹਾਂ ਸਕੂਲ ਦੇ ਵਿੱਚੋਂ ਵੀ ਤੇ ਉਧਰੋਂ ਗੁਰਦੁਆਰਾ ਸਾਹਿਬ ਤੋਂ ਵੀ, ਅੱਜ ਇਸ ਬਾਰੇ ਕੀ ਕਹਿਣਾ ਚਾਹੋ, ਕੀ ਸੁਨੇਹਾ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਸਰਦਾਰ ਤੇਜਵੀਰ ਸਿੰਘ ਜੀ ਸੋਹਲ ਔਰ ਗਿਆਨੀ ਸਾਹਿਬ ਸਿੰਘ ਜੀ ਪਾਸੋਂ ਵੀ ਤੁਹਾਨੂੰ ਜਾਣਕਾਰੀ ਮਿਲੀ ਹੈ ਕਿ ਜਿਹੜੀ ਕੁਦਰਤੀ ਆਫਤ ਸਮੁੱਚੇ ਪੰਜਾਬ ਤੇ ਆਈ ਹੈ, ਸਾਡਾ ਮਾਝੇ ਵਿੱਚੋਂ ਅਜਨਾਲਾ ਖੇਤਰ, ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਸਾਰੇ ਬਹੁਤ ਵੱਡੀ ਪੱਧਰ ਤੇ ਪ੍ਰਭਾਵਿਤ ਹੋਏ ਨੇ। ਜਿਨ੍ਹਾਂ ਪਰਿਵਾਰਾਂ 'ਚ ਅਸੀਂ ਗਏ, 10-10 ਫੁੱਟ ਵੀ ਪਾਣੀ ਆਇਆ। ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ, ਮੁਖੀ ਦਮਦਮੀ ਟਕਸਾਲ, ਪ੍ਰਧਾਨ ਸੰਤ ਸਮਾਜ, ਜਿਨ੍ਹਾਂ ਨੇ ਕਾਫੀ ਦਿਨਾਂ ਤੋਂ, ਜਿਸ ਦਿਨ ਤੋਂ ਇਹ ਹੜ੍ਹ ਆਏ ਨੇ, ਇਹ ਸਾਰੇ ਜਥੇਬੰਦੀ ਦੇ ਸਿੰਘ, ਜ਼ਿੰਮੇਵਾਰ ਸਿੰਘਾਂ ਦੀ ਡਿਊਟੀ ਲਾ ਕੇ ਇੱਕ ਪੱਕੇ ਤੌਰ ਤੇ ਕੈਂਪ ਜਿਹੜਾ ਸਥਾਪਿਤ ਕੀਤਾ ਹੋਇਆ ਵਾ ਬਾਜਵਾ ਪਿੰਡ ਦੇ ਵਿੱਚ, ਜੋ ਕਿ ਉਸ ਇਹ ਹੜ੍ਹ ਪੀੜਤ ਇਲਾਕੇ ਦਾ ਸਭ ਤੋਂ ਵੱਡਾ ਅਫੈਕਟਡ ਏਰੀਆ ਹੈ, ਜਿੱਥੇ ਕੈਂਪ ਸਥਾਪਿਤ ਹੋਇਆ। ਗੁਰੂ ਕੇ ਲੰਗਰ ਚੱਲ ਰਹੇ ਉੱਥੇ 24 ਘੰਟੇ, 24 ਘੰਟੇ ਹੀ ਖਾਲਸਾ ਹਸਪੀਟਲ ਵੱਲੋਂ ਦਵਾਈਆਂ ਦਾ ਕੈਂਪ ਲੱਗ ਰਿਹਾ। ਮਰੀਜ਼ਾਂ ਨੂੰ ਜਿਸ ਤਰ੍ਹਾਂ ਦੇ ਵੀ ਇਲਾਜ ਦੀ ਲੋੜ ਹੁੰਦੀ ਹੈ, ਰਾਸ਼ਨ ਜੋ ਸੁੱਕਾ ਰਾਸ਼ਨ, ਬਣਿਆ ਲੰਗਰ, ਕੱਪੜੇ, ਡੰਗਰਾਂ ਦੇ ਲਈ ਜੋ ਪਸ਼ੂ ਨੇ ਉਹਨਾਂ ਦੇ ਲਈ ਚਾਰਾ, ਹੋਰ ਚੀਜ਼ਾਂ, ਇਹ ਸਾਰਾ ਰਾਹਤ ਕੈਂਪ ਉੱਥੇ ਚੱਲ ਰਿਹਾ ਵਾ। ਤੇ ਇਸੇ ਤਰ੍ਹਾਂ ਹੀ ਕਿਉਂਕਿ ਜਥੇਬੰਦੀ ਦਮਦਮੀ ਟਕਸਾਲ ਦਾ ਹੈੱਡਕੁਆਟਰ ਆ ਮਹਿਤਾ ਚੌਂਕ, ਸੋ ਇਹ ਜਿਹੜੇ ਵਿੱਦਿਅਕ ਅਦਾਰੇ ਨੇ ਇਹਨਾਂ ਵੱਲੋਂ ਹਮੇਸ਼ਾ ਹੀ ਬਾਬਾ ਜੀ ਦਾ ਜਿਸ ਤਰ੍ਹਾਂ ਵੀ ਉਹਨਾਂ ਦਾ ਹੁਕਮ ਹੋਵੇ ਉਹ ਉਹਨੂੰ ਸਿਰ ਮੱਥੇ ਪ੍ਰਵਾਨ ਕਰਕੇ ਸਹਿਯੋਗ ਦਿੱਤਾ ਜਾਂਦਾ। ਸੋ ਅੱਜ ਅਸੀਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ ਚੂੰਘ, ਪ੍ਰਿੰਸੀਪਲ ਸਰਦਾਰ ਤੇਜਵੀਰ ਸਿੰਘ ਜੀ ਸੋਹਲ, ਸਰਦਾਰ ਰਘਬੀਰ ਸਿੰਘ ਜੀ ਸੋਹਲ, ਉਹਨਾਂ ਦੇ ਵਿੱਦਿਅਕ ਅਦਾਰੇ ਵਿੱਚ ਇਹਨਾਂ ਦੇ ਸੱਦੇ ਤੇ ਪਹੁੰਚੇ ਹਾਂ, ਕਿਉਂਕਿ ਇਹ ਵੀ ਦਮਦਮੀ ਟਕਸਾਲ ਦਾ ਹਮੇਸ਼ਾ ਸਹਿਯੋਗ ਕਰਦੇ ਨੇ, ਭਾਵੇਂ ਉਹ 6 ਜੂਨ ਦੇ ਸ਼ਹੀਦੀ ਸਮਾਗਮ ਹੋਣ, ਚਾਹੇ ਕੋਈ ਵੀ ਬਾਬਾ ਜੀ ਵੱਲੋਂ ਜ਼ਿੰਮੇਵਾਰੀ ਲਗਾਈ ਜਾਵੇ। ਤੇ ਇਸ ਵਾਰ ਵੀ ਇਹਨਾਂ ਨੇ ਹੁਣ ਇਹ ਜੋ ਆਫਤ ਦੀ ਘੜੀ ਹੈ ਉਹਦੇ ਵਿੱਚ ਦਮਦਮੀ ਟਕਸਾਲ ਦਾ ਵੱਡੇ ਪੱਧਰ ਤੇ ਸਹਿਯੋਗ ਕਰਦੇ ਹੋਏ ਇਸ ਜੋ ਸਮੁੱਚੀ ਸਮੱਗਰੀ ਹੈ ਉਹ ਇਹਨਾਂ ਨੇ ਇਕੱਤਰ ਕੀਤੀ ਆ, ਮਾਇਕ ਸਹਾਇਤਾ ਵੀ, ਸਮੱਗਰੀ ਵੀ, ਤੇ ਸਾਰੀ ਇਹ ਬਾਬਾ ਜੀ ਵੱਲੋਂ ਅੱਜ ਪਹੁੰਚੇ ਨੇ ਇੱਥੇ ਗਿਆਨੀ ਸਾਹਿਬ ਸਿੰਘ ਜੀ, ਔਰ ਇਹ ਗਿਆਨੀ ਸਾਹਿਬ ਸਿੰਘ ਜੀ ਦੇ ਸਪੁਰਦ ਕੀਤੀ ਗਈ ਆ। ਤੇ ਮੈਂ ਇਹ ਵਿਸ਼ਵਾਸ ਵੀ ਦਿਵਾਵਾਂਗਾ ਸਰਦਾਰ ਤੇਜਵੀਰ ਸਿੰਘ ਜੀ ਨੂੰ ਵੀ ਕਿ ਜਿਨ੍ਹਾਂ ਭਾਵਨਾਵਾਂ ਦੇ ਨਾਲ ਉਹਨਾਂ ਨੇ ਇਹ ਸਾਰੀਆਂ ਸੇਵਾਵਾਂ ਕੀਤੀਆਂ ਨੇ, ਉਹ ਗਿਆਨੀ ਸਾਹਿਬ ਸਿੰਘ ਹੋਣੀ ਉੱਥੇ ਡਟੇ ਨੇ ਮਹਾਂਪੁਰਖਾਂ ਵੱਲੋਂ, ਤੇ ਵੱਧ ਚੜ੍ਹ ਕੇ ਇਹ ਲੋੜਵੰਦ ਜਿਹੜੇ ਪਰਿਵਾਰ ਆ ਉਹਨਾਂ ਤੱਕ ਇਹ ਸਮੁੱਚੀਆਂ ਸਮੱਗਰੀਆਂ ਜਿਹੜੀਆਂ ਪਹੁੰਚਾਈਆਂ ਜਾਣਗੀਆਂ। ਹੋਰ ਵੀ ਮੇਰੀ ਸਮੁੱਚੇ ਇਲਾਕੇ ਨੂੰ ਵੀ ਔਰ ਹਰ ਇੱਕ ਨੂੰ ਵੀ ਮੇਰੀ ਬੇਨਤੀ ਆ ਕਿ ਵੇਖੋ, ਜੇ ਅੱਜ ਦੁੱਖ ਦਾ ਸਮਾਂ ਉਹਨਾਂ ਤੇ ਆਇਆ ਵਾ ਤਾਂ ਸਾਨੂੰ ਵੱਧ ਚੜ੍ਹ ਕੇ ਆਪ, ਸਭ ਤੋਂ ਵਧੀਆ ਗੱਲ ਤੇ ਇਹ ਆ ਵੀ ਨਿੱਜੀ ਰੂਪ ਵਿੱਚ ਉਹਨਾਂ ਲੋਕਾਂ ਤੱਕ ਪਹੁੰਚ ਕੀਤੀ ਜਾਵੇ ਔਰ ਨਿੱਜੀ ਰੂਪ ਵਿੱਚ ਆਪ ਜਾ ਕੇ ਉਹਨਾਂ ਨੂੰ ਸੇਵਾਵਾਂ ਦਿੱਤੀਆਂ ਜਾਣ। ਜੇਕਰ ਕਿਸੇ ਕਾਰਨ ਸਾਡੇ ਕੋਲ ਸਮਾਂ ਨਹੀਂ ਆ, ਆਪਾਂ ਨਹੀਂ ਜਾ ਸਕਦੇ, ਤੇ ਫਿਰ ਜਿਸ ਤਰ੍ਹਾਂ ਸਾਡੀ ਇਹ ਸਰਮੌਰ ਜਥੇਬੰਦੀ ਹੈ ਦਮਦਮੀ ਟਕਸਾਲ, ਜੇ ਇੱਥੇ ਮਹਾਂਪੁਰਖਾਂ ਨੇ ਸੰਤ ਬਾਬਾ ਹਰਨਾਮ ਸਿੰਘ ਜੀ ਨੇ ਇਹ ਜ਼ਿੰਮੇਵਾਰੀ ਚੁੱਕੀ ਆ ਵੀ ਆਪਾਂ ਮਦਦ ਕਰਦੇ ਹਾਂ, ਫਿਰ ਸਾਨੂੰ ਡਟ ਕੇ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ। ਸੋ ਦੋਨਾਂ ਹੀ ਹਾਲਾਤਾਂ ਵਿੱਚ ਮੈਂ ਸਾਰੀ ਸੰਗਤ ਨੂੰ ਕਹਾਂਗਾ ਕਿ ਸਾਨੂੰ ਉਹਨਾਂ ਹੜ੍ਹ ਪੀੜਤ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਸਾਥ ਦੇਣਾ ਚਾਹੀਦਾ ਵਾ, ਉਹਨਾਂ ਦੇ ਨਾਲ ਖੜ੍ਹਨਾ ਚਾਹੀਦਾ ਵਾ। ਸੋ ਮੈਂ ਪ੍ਰਿੰਸੀਪਲ ਤੇਜਵੀਰ ਸਿੰਘ ਜੀ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਔਰ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਮੁਖੀ ਦਮਦਮੀ ਟਕਸਾਲ, ਉਹਨਾਂ ਦਾ ਵੀ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਲਈ ਸਾਨੂੰ ਇੱਕ ਮੌਕਾ ਦਿੱਤਾ ਏ ਕਿ ਅਸੀਂ ਜਿਹੜੇ ਉਹਨਾਂ ਪੀੜਤ ਪਰਿਵਾਰਾਂ ਦੀਆਂ ਸੇਵਾਵਾਂ ਕਰਨ ਦੇ ਯੋਗ ਬਣ ਸਕੇ ਹਾਂ। ਸੋ ਇਹੀ ਮੇਰੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਸ ਤਰ੍ਹਾਂ ਵੱਖ-ਵੱਖ ਪਿੰਡਾਂ ਦੇ ਵਿੱਚੋਂ, ਇਲਾਕੇ ਦੇ ਵਿੱਚੋਂ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ, ਉੱਥੇ ਸਕੂਲਾਂ ਦੇ ਵਿੱਚ ਜਿਹੜੇ ਪੜ੍ਹ ਰਹੇ ਬੱਚੇ ਨੇ ਉਹਨਾਂ ਨੂੰ ਸਟਾਫ ਨੇ, ਸਮੁੱਚੇ ਸਟਾਫ ਨੇ ਜਿਹੜੀ ਬੇਨਤੀ ਕੀਤੀ, ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਮਾਪਿਆਂ ਵੱਲੋਂ ਜਿਹੜਾ ਰਾਹਤ ਸਮੱਗਰੀ, ਬਿਸਤਰੇ ਜਾਂ ਹੋਰ ਸਮਾਨ ਜਿਹੜਾ ਪਹੁੰਚਾਇਆ ਗਿਆ ਹੈ, ਜਿਨ੍ਹਾਂ ਨੂੰ ਜ਼ਿੰਮੇਵਾਰੀ ਲੈ ਕੇ ਸਰਦਾਰ ਤੇਜਵੀਰ ਸਿੰਘ ਜੀ, ਸਾਹਿਬ ਸਿੰਘ ਜੀ ਤੇ ਹਰਸ਼ਦੀਪ ਸਿੰਘ ਜੀ, ਇਹਨਾਂ ਵੱਲੋਂ ਜਿਹੜਾ ਅੱਜ ਰਾਹਤ ਸਮੱਗਰੀ ਨੂੰ ਹੜ੍ਹ ਖੇਤਰ ਪ੍ਰਭਾਵਿਤ ਪਰਿਵਾਰਾਂ ਤੱਕ ਜਿਹੜਾ ਪਹੁੰਚਾਇਆ ਜਾ ਰਿਹਾ ਹੈ। ਸੋ ਲੋਕ ਚੇਤਨਾ ਤੋਂ ਸਤਨਾਮ ਜੱਜ।